ਸੋ ਇਸ ਸਮੇਂ ਡੀਐਸਪੀ ਜਸਪਿੰਦਰ ਸਿੰਘ ਗਿੱਲ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂ। ਗਿੱਲ ਸਾਹਿਬ, ਅ, ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਤਾਂ ਜਿਹੜੇ ਅ, ਚੋਰ ਫੜੇ ਗਏ ਨੇ, ਫੜੇ ਕਿਵੇਂ ਗਏ ਨੇ ਤੇ ਕਿੰਨਾ ਸਮਾਂ ਹੋ ਗਿਆ ਸੀ ਇਹਨਾਂ ਨੂੰ ਟਰੇਸ ਕਰ ਰਹੇ ਸੀ?
ਹਾਂਜੀ, ਅ, ਜਿਹੜਾ ਉਨੱਤੀ ਚਾਰ ਉਨੱਤੀ ਅੱਠ ਚੌਵੀ ਨੂੰ ਜਿਹੜਾ ਸਾਨੂੰ ਜਿਹੜੇ ਢਕੋਲੀ ਪੁਲਿਸ ਨੂੰ ਕਾਮਯਾਬੀ ਹਾਸਲ ਹੋਈ ਹੈ ਜੀ, ਦੋ ਚੋਰ ਫੜਨ 'ਚ ਅਸੀਂ ਸਫਲਤਾ ਹਾਸਲ ਕੀਤੀ ਹੈ। ਜਿਹੜੇ ਦੋਨੇ ਚੋਰ ਨੇ, ਜਿਹੜਾ ਅ, ਮਾਮਾ ਭਾਂਜਾ ਨੇ, ਜਿਹੜਾ ਮਾਮਾ ਉਹਦਾ ਨਾਮ ਚਮਕੌਰ ਸਿੰਘ ਹੈ, ਜਿਹੜਾ ਭਾਂਜਾ ਉਹਦਾ ਨਾਮ ਹਰਪ੍ਰੀਤ ਸਿੰਘ ਹੈ। ਚਮਕੌਰ ਸਿੰਘ ਅ, ਜਿਹੜਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੇ ਜਿਹੜਾ ਹਰਪ੍ਰੀਤ ਹੈ, ਇਹ ਆਪਣਾ ਤਰਨਤਾਰਨ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ। ਸੋ ਇਹਨਾਂ ਦੀ ਮੋਡਸ ਆਪਰੈਂਡਾਈ ਇਹ ਸੀਗੀ, ਇਹ ਰਾਤ ਨੂੰ ਉੱਥੋਂ ਆਉਂਦੇ ਸੀਗੇ ਆਪਣੇ ਜਿੱਥੋਂ ਦੇ ਰਹਿਣ ਵਾਲੇ ਨੇ, ਰਾਤ ਨੂੰ ਚੋਰੀ ਕਰਦੇ ਸੀ ਜ਼ੀਰਕਪੁਰ ਏਰੀਏ ਦੇ ਵਿੱਚੋਂ ਤੇ ਰਾਤੇ ਰਾਤ ਹੀ ਵਾਪਸ ਚਲੇ ਜਾਂਦੇ ਸੀਗੇ। ਫਿਲਹਾਲ ਹੁਣ ਤੱਕ ਅਸੀਂ ਇਹਨਾਂ ਤੋਂ ਚਾਰ ਬੁਲਟ ਮੋਟਰਸਾਈਕਲ ਤੇ ਤਿੰਨ ਸਪਲੈਂਡਰ ਮੋਟਰਸਾਈਕਲ ਰਿਕਵਰ ਕਰ ਲਏ ਨੇ।
ਸਰ, ਜੇਕਰ ਪੁਰਾਣੇ ਇਹਨਾਂ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਪੁਰਾਣਾ ਰਿਕਾਰਡ ਕੀ ਹੈ? ਪਹਿਲਾਂ ਵੀ ਕੋਈ ਪਰਚੇ ਦਰਜ ਨੇ?
ਜਿਹੜਾ ਇਹਦਾ ਮਾਮਾ ਜੀ ਚਮਕੌਰ ਸਿੰਘ, ਉਹ ਤੇ ਤਿੰਨ ਮੁਕੱਦਮੇ ਚੰਡੀਗੜ੍ਹ ਚੋਰੀ ਦੇ ਦਰਜ ਨੇ, ਬਟ ਉਹ ਜਿਹੜੇ ਤਿੰਨੋਂ ਚੋਰੀ ਦੇ ਮੁਕੱਦਮੇ ਸੀ, ਉਹ ਏਸੀ ਚੋਰੀ ਦੇ ਮੁਕੱਦਮੇ ਦਰਜ ਨੇ ਅਲੱਗ-ਅਲੱਗ ਪੁਲਿਸ ਸਟੇਸ਼ਨ, ਇੱਕ ਸਤਾਰਾਂ ਸੈਕਟਰ ਨੇ, ਦੋ ਹੋਰ ਅਲੱਗ-ਅਲੱਗ ਪੁਲਿਸ ਸਟੇਸ਼ਨ।
ਕੋਈ ਨਸ਼ੇ ਦੇ ਆਦੀ ਤਾਂ ਨਹੀਂ ਕਿ ਨਸ਼ੇ ਦੀ ਪੂਰਤੀ ਪੂਰੀ ਕਰਨ ਲਈ ਚੋਰੀਆਂ ਅੰਜਾਮ ਕਰਦੇ ਸੀ, ਦਿੰਦੇ ਸੀ?
ਫਿਲਹਾਲ ਕੋਈ ਨਸ਼ੇ ਵਾਲੀ ਨਹੀਂ ਸਾਡੇ ਅ, ਅ, ਸਾਡੇ ਸਾਹਮਣੇ ਗੱਲ ਨਹੀਂ ਆਈ ਜੀ। ਬਾਕੀ ਅਸੀਂ ਇਹਨਾਂ ਦਾ ਡੋਪ ਟੈਸਟ ਕਰਵਾ ਰਹੇ ਹਾਂ, ਜੇ ਉਹਦੇ ਵਿੱਚ ਕੁਝ ਆਇਆ ਤਾਂ ਅਸੀਂ ਤੁਹਾਨੂੰ ਜਾਣਕਾਰੀ ਦੇ ਦਾਂਗੇ।
ਜ਼ੀਰਕਪੁਰ ਦੇ ਨੇੜੇ ਤੇੜੇ ਦੇ ਖੇਤਰ ਦੀ ਚੋਰੀਆਂ ਕਰਦੇ ਸੀ ਜਾਂ ਹੋਰ ਵੀ ਟਰਾਈ ਸਿਟੀ ਜਾਂ ਚੰਡੀਗੜ੍ਹ ਵਗੈਰਾ ਵੀ ਕਰਦੇ ਸੀ?
ਸੱਤਾਂ ਦੇ ਵਿੱਚੋਂ ਪੰਜ ਮੋਟਰਸਾਈਕਲ ਤਾਂ ਇਹ ਜ਼ੀਰਕਪੁਰ ਸਬ ਡਿਵੀਜ਼ਨ ਦੇ ਵਿੱਚੋਂ ਹੀ ਚੋਰੀ ਕੀਤੇ ਸੀ ਇਹਨਾਂ ਨੇ। ਇੱਕ ਮੋਟਰਸਾਈਕਲ ਇਹਨਾਂ ਨੇ ਮਣੀ ਮਾਜਰੇ ਤੋਂ ਚੋਰੀ ਕੀਤਾ ਸੀ ਤੇ ਜਿਹੜਾ ਸ- ਸ- ਸੱਤਵਾਂ ਮੋਟਰਸਾਈਕਲ ਹੈ, ਇਹਦੇ ਮਾਲਕ ਦੀ ਸਾਨੂੰ ਆਇਡੈਂਟੀਫਿਕੇਸ਼ਨ ਹੋ ਗਈ ਹੈ, ਬਟ ਉਹਨਾਂ ਨਾਲ ਕੰਟੈਕਟ ਨਹੀਂ ਹੋ ਰਿਹਾ। ਉਸੇ ਉਹਨਾਂ ਨਾਲ ਗੱਲ ਕਰਕੇ ਫਿਰ ਤੁਹਾਨੂੰ ਦੱਸ ਸਕਦੇ ਹਾਂ ਵੀ ਕਿੱਥੋਂ ਚੋਰੀ ਹੋਇਆ ਉਹ।
ਇਸ ਗਰੋਹ ਦੇ ਵਿੱਚ ਮਾਮੇ ਭਾਣਜੇ ਤੋਂ ਇਲਾਵਾ ਹੋਰ ਵੀ ਲੋਕਾਂ ਦੀ ਸ਼ਮੂਲੀਅਤ ਹੋ ਸਕਦੀ?
ਨਹੀਂ, ਫਿਲਹਾਲ ਹਲੇ ਹੋਰ ਕਿਸੇ ਦੀ ਸ਼ਮੂਲੀਅਤ ਸਾਹਮਣੇ ਨਹੀਂ ਆਈ ਜੀ। ਹਲੇ ਤਾਂ ਫਿਲਹਾਲ ਜਿੰਨੇ ਕੁ ਅਸੀਂ ਹੁਣ ਤੱਕ ਦੀ ਤਫਤੀਸ਼ ਕੀਤੀ ਹੈ, ਦੋਨੋਂ ਹੀ ਸੀਗੇ, ਦੋਨੋਂ ਅ, ਦੋਨੋਂ ਹੀ ਆਉਂਦੇ ਸੀ ਤੇ ਦੋਨੋਂ ਹੀ ਇਹ ਕ- ਵਾਰਦਾਤ ਨੂੰ ਅੰਜਾਮ। ਤੇ ਪਹਿਲਾਂ ਅਸੀਂ ਇਹਨਾਂ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਲਿਆ ਸੀ, ਅੱਜ ਅਸੀਂ ਫਿਰ ਇਹਨਾਂ ਦਾ ਦੋ ਦਿਨ ਦਾ ਹੋਰ ਪੁਲਿਸ ਰਿਮਾਂਡ ਐਕਸਟੈਂਡ ਕਰਵਾਇਆ।
ਠੀਕ, ਤਾਂ ਬਿਲਕੁਲ ਜੀ, ਤਿੰਨ ਦਿਨਾਂ ਦਾ ਜਿਹੜਾ ਹੈਗਾ ਇਹਨਾਂ ਚੋਰਾਂ ਦਾ ਜਿਹੜਾ ਰਿਮਾਂਡ ਲਿੱਤਾ ਗਿਆ ਤੇ ਦੋ ਦਿਨ ਦਾ ਰਿਮਾਂਡ ਹਜੇ ਹੋਰ ਐਕਸਟੈਂਡ ਕੀਤਾ ਗਿਆ ਤਾਂ ਕਿ ਹੋਰ ਵੀ ਜਿਹੜੇ ਮਾਮਲੇ ਤੋਂ ਸੰਬੰਧਿਤ ਵੱਡੇ ਜਿਹੜੇ ਖੁਲਾਸੇ ਹੋ ਸਕਣ। ਤੇ ਹੋਰ ਅ, ਦੇਖਣਾ ਬੜਾ ਜ਼ਰੂਰੀ ਰਹੇਗਾ ਕਿ ਇਸ ਗਿਰੋਹ ਦੇ ਵਿੱਚ ਹੋਰ ਵੀ ਲੋਕ ਨੇ, ਕਿੰਨੇ ਕੁ ਲੋਕਾਂ ਦੀ ਜਿਹੜੀ ਸ਼ਮੂਲੀਅਤ ਹੈ ਤੇ ਜਿਹੜੇ ਸੱਤ ਮੋਟਰਸਾਈਕਲ ਤਾਂ ਪੁਲਿਸ ਨੇ ਰਿਕਵਰ ਕਰ ਲਏ ਨੇ, ਇਸ ਤੋਂ ਇਲਾਵਾ ਵੀ ਕਿੰਨੇ ਮੋਟਰਸਾਈਕਲ ਹੈ ਪੁਲਿਸ ਰਿਕਵਰ ਕਰਨ ਦੇ ਵਿੱਚ ਕਾਮਯਾਬ ਰਹਿੰਦੀ ਹੈ। ਸੋ ਇਸ ਸਮੇਂ ਡੀਐਸਪੀ ਜਸਪਿੰਦਰ ਸਿੰਘ ਗਿੱਲ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂ। ਗਿੱਲ ਸਾਹਿਬ, ਅ, ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਤਾਂ ਜਿਹੜੇ ਅ, ਚੋਰ ਫੜੇ ਗਏ ਨੇ, ਫੜੇ ਕਿਵੇਂ ਗਏ ਨੇ ਤੇ ਕਿੰਨਾ ਸਮਾਂ ਹੋ ਗਿਆ ਸੀ ਇਹਨਾਂ ਨੂੰ ਟਰੇਸ ਕਰ ਰਹੇ ਸੀ?
ਹਾਂਜੀ, ਅ, ਜਿਹੜਾ ਉਨੱਤੀ ਚਾਰ ਉਨੱਤੀ ਅੱਠ ਚੌਵੀ ਨੂੰ ਜਿਹੜਾ ਸਾਨੂੰ ਜਿਹੜੇ ਢਕੋਲੀ ਪੁਲਿਸ ਨੂੰ ਕਾਮਯਾਬੀ ਹਾਸਲ ਹੋਈ ਹੈ ਜੀ, ਦੋ ਚੋਰ ਫੜਨ 'ਚ ਅਸੀਂ ਸਫਲਤਾ ਹਾਸਲ ਕੀਤੀ ਹੈ। ਜਿਹੜੇ ਦੋਨੇ ਚੋਰ ਨੇ, ਜਿਹੜਾ ਅ, ਮਾਮਾ ਭਾਂਜਾ ਨੇ, ਜਿਹੜਾ ਮਾਮਾ ਉਹਦਾ ਨਾਮ ਚਮਕੌਰ ਸਿੰਘ ਹੈ, ਜਿਹੜਾ ਭਾਂਜਾ ਉਹਦਾ ਨਾਮ ਹਰਪ੍ਰੀਤ ਸਿੰਘ ਹੈ। ਚਮਕੌਰ ਸਿੰਘ ਅ, ਜਿਹੜਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੇ ਜਿਹੜਾ ਹਰਪ੍ਰੀਤ ਹੈ, ਇਹ ਆਪਣਾ ਤਰਨਤਾਰਨ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ। ਸੋ ਇਹਨਾਂ ਦੀ ਮੋਡਸ ਆਪਰੈਂਡਾਈ ਇਹ ਸੀਗੀ, ਇਹ ਰਾਤ ਨੂੰ ਉੱਥੋਂ ਆਉਂਦੇ ਸੀਗੇ ਆਪਣੇ ਜਿੱਥੋਂ ਦੇ ਰਹਿਣ ਵਾਲੇ ਨੇ, ਰਾਤ ਨੂੰ ਚੋਰੀ ਕਰਦੇ ਸੀ ਜ਼ੀਰਕਪੁਰ ਏਰੀਏ ਦੇ ਵਿੱਚੋਂ ਤੇ ਰਾਤੇ ਰਾਤ ਹੀ ਵਾਪਸ ਚਲੇ ਜਾਂਦੇ ਸੀਗੇ। ਫਿਲਹਾਲ ਹੁਣ ਤੱਕ ਅਸੀਂ ਇਹਨਾਂ ਤੋਂ ਚਾਰ ਬੁਲਟ ਮੋਟਰਸਾਈਕਲ ਤੇ ਤਿੰਨ ਸਪਲੈਂਡਰ ਮੋਟਰਸਾਈਕਲ ਰਿਕਵਰ ਕਰ ਲਏ ਨੇ।
ਸਰ, ਜੇਕਰ ਪੁਰਾਣੇ ਇਹਨਾਂ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਪੁਰਾਣਾ ਰਿਕਾਰਡ ਕੀ ਹੈ? ਪਹਿਲਾਂ ਵੀ ਕੋਈ ਪਰਚੇ ਦਰਜ ਨੇ?
ਜਿਹੜਾ ਇਹਦਾ ਮਾਮਾ ਜੀ ਚਮਕੌਰ ਸਿੰਘ, ਉਹ ਤੇ ਤਿੰਨ ਮੁਕੱਦਮੇ ਚੰਡੀਗੜ੍ਹ ਚੋਰੀ ਦੇ ਦਰਜ ਨੇ, ਬਟ ਉਹ ਜਿਹੜੇ ਤਿੰਨੋਂ ਚੋਰੀ ਦੇ ਮੁਕੱਦਮੇ ਸੀ, ਉਹ ਏਸੀ ਚੋਰੀ ਦੇ ਮੁਕੱਦਮੇ ਦਰਜ ਨੇ ਅਲੱਗ-ਅਲੱਗ ਪੁਲਿਸ ਸਟੇਸ਼ਨ, ਇੱਕ ਸਤਾਰਾਂ ਸੈਕਟਰ ਨੇ, ਦੋ ਹੋਰ ਅਲੱਗ-ਅਲੱਗ ਪੁਲਿਸ ਸਟੇਸ਼ਨ।
ਕੋਈ ਨਸ਼ੇ ਦੇ ਆਦੀ ਤਾਂ ਨਹੀਂ ਕਿ ਨਸ਼ੇ ਦੀ ਪੂਰਤੀ ਪੂਰੀ ਕਰਨ ਲਈ ਚੋਰੀਆਂ ਅੰਜਾਮ ਕਰਦੇ ਸੀ, ਦਿੰਦੇ ਸੀ?
ਫਿਲਹਾਲ ਕੋਈ ਨਸ਼ੇ ਵਾਲੀ ਨਹੀਂ ਸਾਡੇ ਅ, ਅ, ਸਾਡੇ ਸਾਹਮਣੇ ਗੱਲ ਨਹੀਂ ਆਈ ਜੀ। ਬਾਕੀ ਅਸੀਂ ਇਹਨਾਂ ਦਾ ਡੋਪ ਟੈਸਟ ਕਰਵਾ ਰਹੇ ਹਾਂ, ਜੇ ਉਹਦੇ ਵਿੱਚ ਕੁਝ ਆਇਆ ਤਾਂ ਅਸੀਂ ਤੁਹਾਨੂੰ ਜਾਣਕਾਰੀ ਦੇ ਦਾਂਗੇ।
ਸਰ, ਇਹ ਜ਼ੀਰਕਪੁਰ ਦੇ ਨੇੜੇ ਤੇੜੇ ਦੇ ਖੇਤਰ 'ਚ ਹੀ ਚੋਰੀਆਂ ਕਰਦੇ ਸੀ ਜਾਂ ਹੋਰ ਵੀ ਟਰਾਈ ਸਿਟੀ ਜਾਂ ਚੰਡੀਗੜ੍ਹ ਵਗੈਰਾ ਵੀ ਕਰਦੇ ਸੀ?
ਸੱਤਾਂ ਦੇ ਵਿੱਚੋਂ ਪੰਜ ਮੋਟਰਸਾਈਕਲ ਤਾਂ ਇਹ ਜ਼ੀਰਕਪੁਰ ਸਬ ਡਿਵੀਜ਼ਨ ਦੇ ਵਿੱਚੋਂ ਹੀ ਚੋਰੀ ਕੀਤੇ ਸੀ ਇਹਨਾਂ ਨੇ। ਇੱਕ ਮੋਟਰਸਾਈਕਲ ਇਹਨਾਂ ਨੇ ਮਣੀ ਮਾਜਰੇ ਤੋਂ ਚੋਰੀ ਕੀਤਾ ਸੀ ਤੇ ਜਿਹੜਾ ਸ- ਸ- ਸੱਤਵਾਂ ਮੋਟਰਸਾਈਕਲ ਹੈ, ਇਹਦੇ ਮਾਲਕ ਦੀ ਸਾਨੂੰ ਆਇਡੈਂਟੀਫਿਕੇਸ਼ਨ ਹੋ ਗਈ ਹੈ, ਬਟ ਉਹਨਾਂ ਨਾਲ ਕੰਟੈਕਟ ਨਹੀਂ ਹੋ ਰਿਹਾ। ਉਸੇ ਉਹਨਾਂ ਨਾਲ ਗੱਲ ਕਰਕੇ ਫਿਰ ਤੁਹਾਨੂੰ ਦੱਸ ਸਕਦੇ ਹਾਂ ਵੀ ਕਿੱਥੋਂ ਚੋਰੀ ਹੋਇਆ ਉਹ।
ਇਸ ਗਰੋਹ ਦੇ ਵਿੱਚ ਮਾਮੇ ਭਾਣਜੇ ਤੋਂ ਇਲਾਵਾ ਹੋਰ ਵੀ ਲੋਕਾਂ ਦੀ ਸ਼ਮੂਲੀਅਤ ਹੋ ਸਕਦੀ?
ਨਹੀਂ, ਫਿਲਹਾਲ ਹਲੇ ਹੋਰ ਕਿਸੇ ਦੀ ਸ਼ਮੂਲੀਅਤ ਸਾਹਮਣੇ ਨਹੀਂ ਆਈ ਜੀ। ਹਲੇ ਤਾਂ ਫਿਲਹਾਲ ਜਿੰਨੀ ਕੁ ਅਸੀਂ ਹੁਣ ਤੱਕ ਦੀ ਤਫਤੀਸ਼ ਕੀਤੀ ਹੈ, ਦੋਨੋਂ ਹੀ ਸੀਗੇ, ਦੋਨੋਂ ਅ, ਦੋਨੋਂ ਹੀ ਆਉਂਦੇ ਸੀ ਤੇ ਦੋਨੋਂ ਹੀ ਇਹ ਕ- ਵਾਰਦਾਤ ਨੂੰ ਅੰਜਾਮ। ਤੇ ਪਹਿਲਾਂ ਅਸੀਂ ਇਹਨਾਂ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਲਿਆ ਸੀ, ਅੱਜ ਅਸੀਂ ਫਿਰ ਇਹਨਾਂ ਦਾ ਦੋ ਦਿਨ ਦਾ ਹੋਰ ਪੁਲਿਸ ਰਿਮਾਂਡ ਐਕਸਟੈਂਡ ਕਰਵਾਇਆ।
ਠੀਕ। ਤਾਂ ਬਿਲਕੁਲ ਜੀ, ਤਿੰਨ ਦਿਨਾਂ ਦਾ ਜਿਹੜਾ ਹੈਗਾ ਇਹਨਾਂ ਚੋਰਾਂ ਦਾ ਜਿਹੜਾ ਰਿਮਾਂਡ ਲਿੱਤਾ ਗਿਆ ਤੇ ਦੋ ਦਿਨ ਦਾ ਰਿਮਾਂਡ ਹਜੇ ਹੋਰ ਐਕਸਟੈਂਡ ਕੀਤਾ ਗਿਆ ਤਾਂ ਕਿ ਹੋਰ ਵੀ ਜਿਹੜੇ ਮਾਮਲੇ ਤੋਂ ਸੰਬੰਧਿਤ ਵੱਡੇ ਜਿਹੜੇ ਖੁਲਾਸੇ ਹੋ ਸਕਣ ਤੇ ਹੋਰ ਅ, ਦੇਖਣਾ ਬੜਾ ਜ਼ਰੂਰੀ ਰਹੇਗਾ ਕਿ ਇਸ ਗਿਰੋਹ ਦੇ ਵਿੱਚ ਹੋਰ ਵੀ ਲੋਕ ਨੇ, ਕਿੰਨੇ ਕੁ ਲੋਕਾਂ ਦੀ ਜਿਹੜੀ ਸ਼ਮੂਲੀਅਤ ਹੈ ਤੇ ਜਿਹੜੇ ਸੱਤ ਮੋਟਰਸਾਈਕਲ ਤਾਂ ਪੁਲਿਸ ਨੇ ਰਿਕਵਰ ਕਰ ਲਏ ਨੇ, ਇਸ ਤੋਂ ਇਲਾਵਾ ਵੀ ਕਿੰਨੇ ਮੋਟਰਸਾਈਕਲ ਹੈ ਪੁਲਿਸ ਰਿਕਵਰ ਕਰਨ ਦੇ ਵਿੱਚ ਕਾਮਯਾਬ ਰਹਿੰਦੀ ਹੈ। ਸੋ ਕੈਮਰਾ ਪਰਸਨ ਵਿਸ਼ਾਲ ਦੇ ਨਾਲ ਦੇਵ ਸ਼ਰਮਾ, Akhandlok, ਢਕੋਲੀ।